ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੱਠ ਤਰੀਕ ਆ ਜਿਹੜੀ, ਤੇ ਕੱਲ ਪ੍ਰਸ਼ਾਸਨ ਨੇ ਜਿਹੜਾ ਆਪਣੇ ਨਾਲ ਬਹੁਤ ਧੱਕਾ ਕਰਿਆ। ਇੱਥੇ ਬੁਛਾੜਾਂ ਤੱਕ ਜਿਹੜੀਆਂ ਚਲਾਈਆਂ ਗਈਆਂ ਤੇ ਆਪਣੇ ਕੁਛ ਵਹੀਕਲ ਤੇ ਆਪਣਾ ਕੁਛ ਸਮਾਨ ਆ ਜਿਹੜਾ ਪ- ਪੁਲਿਸ ਦੀ ਹਿਰਾਸਤ ਦੇ ਵਿੱਚ ਆ ਤੇ ਉਹ ਨਹੀਂ ਛੱਡਦੇ, ਤੇ ਆਪਾਂ ਵੀ ਰੋਡ ਬੰਦ ਕਰਿਆ ਹੋਇਆ ਇੱਧਰਲੇ। ਪਰ ਸੰਗਤ ਨੂੰ ਚਾਹੀਦਾ, ਅ, ਆਪਣਾ ਆਗੂ ਸਾਹਿਬਾਨਾਂ ਨੂੰ ਚਾਹੀਦਾ ਕਿ ਕੱਲ ਸੱਤ ਤਰੀਕ ਦਾ ਮਸਲਾ ਸੀ ਭਾਈ, ਅੱਜ ਅੱਠ ਤਰੀਕ ਆ, ਕਿ ਸਾਰੇ ਜਣੇ ਇੱਥੇ ਮੋਰਚੇ ਦੇ ਵਿੱਚ ਮੌਜੂਦ ਹੋਵਣ। ਇੱਥੇ ਆਮ ਲੋਕ ਆ ਜਿਹੜੇ ਆ ਥੋੜੇ ਜਿਹੇ ਆ, ਤੇ ਸੰਗਤਾਂ ਨੂੰ ਵੀ ਅਪੀਲ ਆ ਕਿ ਵੱਧ ਤੋਂ ਵੱਧ ਭਾਈ ਮੋਰਚੇ ਦੇ ਵਿੱਚ ਪਹੁੰਚਿਆ ਕਰੋ। ਆ ਮਾਤਾਵਾਂ ਹੁਣੀ ਇੱਥੇ ਬੈਠੀਆਂ ਸਾਡੀਆਂ ਬੀਬੀਆਂ ਭੈਣਾਂ ਤੇ ਹਾਂਜੀ ਹਾਂ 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 ਹਾਂਜੀ ਹਾਂਜੀ ਤੇ ਜ਼ਰੂਰ ਚਾਹੀਦਾ, ਬਾਕੀ ਆਗੂਆਂ ਦੀ ਡਿਊਟੀ ਚਾਹੀਦੀ ਆ ਕਿ ਭਾਈ ਇਸ ਮੋਰਚੇ ਦੇ ਵਿੱਚ ਆਪਣੀ ਹਲੇ ਹਲੇ ਹਾਜ਼ਰੀ ਰੱਖਣ, ਇਹਦੇ ਵਿੱਚ ਜ਼ਰੂਰ ਹਾਜ਼ਰੀ ਰੱਖਣ। ਹਾਂ, ਬਿਲਕੁਲ ਬਿਲਕੁਲ। ਸਤਨਾਮ ਵਾਹਿਗੁਰੂ। ਲਓ ਜੀ, ਕੱਲ ਜੋ ਕੁਛ ਹੋਇਆ ਸਾਰਿਆਂ ਨੇ ਵੇਖਿਆ, ਆਪਣੇ ਸਿੰਘਾਂ ਦੇ ਕੋਲ ਸੱਟਾਂ ਵੀ ਲੱਗੀਆਂ
ਪਤਾ ਨਹੀਂ ਆਪਾਂ ਨੂੰ ਤਾਂ, ਮੈਂ ਤਾਂ ਹੁਣ
ਤੇ ਉਸ ਦੇ ਤਹਿਤ ਜਿਹੜਾ
ਆ ਸਿੰਘੋ, ਇੱਕ ਸਿੰਘ ਆਓ ਇਧਰ, ਮਾੜੀ ਗੱਲ ਕਰੋ, ਕੀ ਗੱਲਬਾਤ ਆ ਦੱਸੋ ਅਫਸਰਾਂ ਨੂੰ। ਬੈਠਣਾ ਨਹੀਂ ਇੱਥੇ, ਵਜਨ ਕਰੋ ਜਿਹੜਾ ਕਰਨਾ। ਹਾਂ, ਬੈਠਣਾ ਨਹੀਂ, ਵਜਨ ਕਰੋ ਜਿਹੜਾ ਕਰਨਾ ਕੋਈ। ਤੂੰ ਦੱਸ ਤੂੰ ਦੱਸ ਵਜਨ ਇੱਕ ਮਿੰਟ।
ਇਹ ਜੀ।
ਇਹ ਨਾ ਗੱਲ ਏਦਾਂ ਹੋ ਗਈ, ਕੱਲ੍ਹ ਜਦ ਆਪਾਂ ਚੰਡੀਗੜ੍ਹ ਗਏ ਆ, ਉੱਥੇ ਨਾ ਸੀਐਮ ਹਾਊਸ ਤੇ ਜਾਣ ਦੇ ਪਹਿਲਾਂ ਤਰਤਾਲੀ ਸਰਕਲ ਆਪਣਾ ਉੱਥੇ ਨਾ ਮਾੜੀ ਮੋਟੀ ਝੜਪ ਹੋ ਗਈ ਸੀਗੀ। ਉੱਥੇ ਸਿੰਘਾਂ ਦੇ ਕੁਛ ਇੱਥੇ ਸਿੰਘਾਂ ਦੇ ਹਥਿਆਰ ਲੁੱਟੇ ਗਏ, ਕੋਈ ਇੱਕ ਦੋ ਟਰੈਕਟਰ ਹੈਗੇ ਆ ਤੇ ਇੱਕ ਦੋ ਚੀਜ਼ਾਂ, ਮਤਲਬ ਲਾ ਵੀ ਗੱਡੀਆਂ ਗੁੱਡੀਆਂ ਹੈਗੀਆਂ, ਸਪੀਕਰ ਸਪੂਕਰ ਹੈਗੇ ਆ ਤੇ ਹਥਿਆਰ ਹੈਗੇ ਆ ਸਿੰਘਾਂ ਦੇ ਕੁਛ। ਇੱਕ ਦੋ ਸਿੰਘ ਇਹੋ ਜਿਹੇ ਸੀਗੇ ਜਿਹੜੇ ਹਥਿਆਰ ਪਰ ਤਿਆਰ ਨਹੀਂ ਸੀਗੇ, ਉਹਨਾਂ ਦੇ ਭੁਲੇਖੇ ਨਾਲ ਹਥਿਆਰ ਉਹਨਾਂ ਨੇ ਖੋਲੇ ਆ।
ਜਦੋਂ ਇੰਨੀ ਕਿਰਪਾ ਕਰਕੇ ਫੌਜਾਂ ਦਾ ਰਾਜ ਸਾਹਿਬ ਦਵਾ ਦਿਓ, ਚੜ੍ਹਦੀ ਕਲਾ।
ਦੇਖੋ, ਇਹ ਗੱਲ ਅਫਸਰਾਂ ਦੀ ਗੱਲ ਹੋ ਗਈ ਸੀ, ਉਹ ਜਿਹੜੇ ਤੁਹਾਡੇ ਬੰਦੇ ਮੇਰੇ ਖਿਆਲ ਸਾਰੇ ਛੱਡਤੇ ਬੰਦੇ ਤਾਂ।
ਹਾਂਜੀ, ਬੰਦੇ
ਹਾਂ, ਤੇ ਉਸ ਤੋਂ ਬਾਅਦ ਜਿਹੜਾ ਤੁਹਾਡਾ ਹੈਗਾ, ਤੁਸੀਂ ਬੈਠ ਕੇ ਗੱਲ ਕਰ ਲੈਂਦੇ ਵੀ ਗੱਲ।
ਫਿਰ ਤਾਂ ਹੀ ਬੈਠ ਕੇ ਤਾਂ ਹੀ ਬੈਠੀ ਆ ਜੀ।
ਕਹਿੰਦੇ ਵੀ ਪਹਿਲਾਂ, ਕਹਿੰਦੇ ਰਾਤ ਨੂੰ ਲੈ ਜਿਓ ਜੀ। ਇਹ ਪਹਿਲਾਂ ਬਾਬਾ ਜੀ ਤੁਸੀਂ ਬੰਦ ਕੀਤਾ ਆ, ਅਸੀਂ ਤਾਂ ਬੰਦ ਕੀਤਾ, ਇਹ ਬੰਦੇ ਤੁਸੀਂ ਕੀਤਾ ਆ ਜੀ।
ਕਿਹੜਾ?
ਇਹ ਬੰਦੇ ਹੀ ਸੀ ਪਹਿਲਾਂ ਹੁਣ।
ਨਹੀਂ ਨਹੀਂ, ਦੱਸਦਾ ਗੱਲ।
ਅਸੀਂ ਵੀ ਆ ਗਏ ਬੰਦ ਤੇ। ਅਸੀਂ ਬੰਦ
ਚਲੋ, ਰਾਤ ਕੱਲ ਇਸ਼ੂ ਸੀ, ਜਦੋਂ ਸਾਰਾ ਅਫਸਰਾਂ ਦੀ ਗੱਲ ਹੋ ਗਈ, ਤੁਹਾਡੇ ਜਿਹੜੇ ਇੱਥੇ ਪ੍ਰਧਾਨ ਸੀਗੇ ਆਪਸੀ ਜਥੇਬੰਦੀਆਂ, ਉਹਨਾਂ ਦੀ ਆਪਸ ਵਿੱਚ ਗੱਲ ਹੋ ਗਈ ਸੀ। ਠੀਕ ਹੈ, ਜਿਹੜੇ ਪਤਾ ਨਹੀਂ, ਅਫਸਰਾਂ ਦੀ ਹੋਈ ਹੋਣੀ ਨਾ ਇੱਥੇ।
ਕੱਲ ਕਾਹਨੂੰ ਹੋਈ ਹੈ?
ਅਫਸਰਾਂ ਦੀ ਹੋਈ ਹੈ ਉਹਨਾਂ ਦੀ।
ਇਹ ਹੁਣ ਅਗਰ ਹੋਈ ਬੰਦੇ ਹੀ ਆਪਣੇ ਹੀ ਬੈਠੇ ਆ, ਇਹ ਕਹਿੰਦੇ ਵੀ ਸਾਡੇ ਟਰੈਕਟਰ ਵਗੈਰਾ, ਸਾਡੀਆਂ ਗੱਡੀਆਂ ਵਗੈਰਾ
ਆਗੂ ਸਾਹਿਬਾਨਾਂ ਨੂੰ ਬੇਨਤੀ ਆ ਕਿ ਭਾਈ ਅੱਜ ਅੱਠ ਤਰੀਕ ਆ ਤੇ ਕੱਲ ਦਾ ਤਾਜ਼ਾ ਕੰਮ ਹੋਇਆ ਇੱਥੇ ਮੋਰਚੇ ਦੇ ਵਿੱਚ, ਤੁਹਾਡੀ ਜ਼ਿੰਮੇਵਾਰੀ ਬਣਦੀ ਆ ਕਿ ਭਾਈ ਇੱਥੇ ਦੇਖੋ ਕੀ ਮਾਹੌਲ ਆ, ਕੀ ਗੱਲਬਾਤ ਆ, ਆਪਾਂ ਸਾਰੇ ਜਾਣੇ ਇੱਥੇ ਮੌਜੂਦ ਹੋਵੋ ਭਾਈ।
ਇੱਕ ਮਿੰਟ ਖੜੋ ਤੁਸੀਂ, ਜਿਹੜਾ ਹੈਗਾ ਕਹਿ ਕੇ ਉੱਥੇ ਦੱਸ ਦੋ ਨਾ ਅਫਸਰ ਨੂੰ, ਸ਼ਾਇਦ ਪਤਾ ਹੀ ਨਾ ਹੋਵੇ ਵੀ ਟਰੈਕਟਰ ਖੜੇ ਨੇ।
ਆ ਹੁਣ ਚੰਡੀਗੜ੍ਹ ਪੁਲਿਸ ਤੇ ਆਏ ਸੀ, ਉਹਨੂੰ ਦੱਸੀ ਗੱਲ, ਉਹ ਕਹਿੰਦੇ ਅਸੀਂ ਐਸ ਐਸਪੀ ਸਾਹਿਬ ਨਾਲ ਗੱਲ ਕਰਦੇ ਆਂ ਵੀ ਉਸ ਤੋਂ ਬਾਅਦ ਅਸੀਂ, ਇਹ ਕਹਿੰਦੀ ਸਾਰੀ ਫੌਜ ਵੀ ਜਦ ਤੱਕ ਸਾਡੀਆਂ ਮਸ਼ੀਨਰੀਆਂ ਇੱਥੇ ਨਹੀਂ ਆਉਂਦੀਆਂ ਵੀ ਉਦੋਂ ਤੱਕ ਅਸੀਂ ਅਣਮਿੱਥੇ ਸਮੇਂ ਤੱਕ ਬੈਠੇ ਆਂ।
ਹਾਂ ਯਾਰ, ਉਹ ਮੇਰੀ ਗੱਲ ਸੁਣੋ, ਜਦੋਂ ਤੁਹਾਡੇ ਬੰਦੇ ਛੱਡਤੇ, ਇੱਕ ਮਿੰਟ, ਜਦੋਂ ਤੁਹਾਡੇ ਬੰਦੇ ਛੱਡਤੇ ਉੱਥੇ, ਉਹ ਜਿਹੜਾ ਹੈਗਾ ਉਹ ਵੀ ਛੱਡ, ਤੁਸੀਂ ਦੱਸ ਤਾਂ ਦੋ, ਕਰੇ ਪਤਾ ਹੀ ਨਹੀਂ ਉਹਨਾਂ ਨੂੰ।
ਰਾਤ ਆਈ ਉੱਥੇ ਸੀ।
ਹਾਂ, ਜਿਹੜਾ ਨੇ ਖੋਏ ਉਹਨਾਂ ਨੂੰ ਪਤਾ ਨਹੀਂ ਲੱਗਿਆ। ਕੈਸੀ ਗੱਲ ਕਰੀ ਜਾਂਦੇ ਯਾਰ
ਦੋ ਵੱਡੇ ਚੌਂਤੀ ਚ ਹੈ ਜੀ।
ਮੈਂ ਆਪਣੇ ਸੁਨੇਹਾ ਦੇ ਰਿਹਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਹਰੇਕ ਪ੍ਰਧਾਨ ਆ ਨਾ ਤਾਂ ਫਿਰ ਕੋਈ ਪੁੱਛ ਕੇ ਗੱਲ ਕਰੇ। ਹੁਣ ਜਿਹਨਾਂ ਦੇ ਟਰੈਕਟਰ ਗਏ, ਹਥਿਆਰ ਗਏ, ਉਹਨਾਂ ਨੂੰ ਤਾਂ ਪੁੱਛ ਕੇ ਗੱਲਬਾਤ ਕਰਦੇ, ਉਹ ਕੱਲੀ ਗੱਲਾਂ ਬਾਤਾਂ ਕਰੀ ਜਾਂਦੇ ਆ ਨਾ।
ਸਤਿ ਸ੍ਰੀ ਅਕਾਲ।
ਸਾਡਾ ਕੋਈ ਅਫਸਰ
ਕੋਈ ਗਿਆ ਸੀ, ਉਹ ਕੋਈ ਪ੍ਰਧਾਨ ਤਾਂ ਗਿਆ ਸੀ ਕੋਈ।
ਪ੍ਰਧਾਨ ਦਾ ਵੀ ਕਿਹੜਾ ਗਿਆ ਪ੍ਰਧਾਨ ਦਾ
ਪੁੱਛ ਲਓ ਗੱਲ ਤੁਸੀਂ ਕਰ ਲਓ ਵੀ ਰਾਤ ਤੁਹਾਡੀ ਮੀਟਿੰਗ ਹੋਈ ਹੈ। ਮੈਂ ਆਪਣੀ ਦੱਸ ਦਿੰਦਾ।
ਤੁਸੀਂ ਫੋਨ ਤੇ ਗੱਲ ਕਰਕੇ ਮਾੜੀ ਰਾਤ ਪੁੱਛ ਕੇ ਦੱਸ ਦਿਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਸੱਤ ਜਨਵਰੀ ਸੀ, ਸਾਰਿਆਂ ਨੂੰ ਪਤਾ ਹੀ ਆ ਕਿ ਪ੍ਰਸ਼ਾਸਨ ਨੇ ਜਿਹੜਾ ਆਪਣੇ ਨਾਲ ਕਿੰਨਾ ਧੱਕਾ ਕੀਤਾ। ਇੱਥੇ ਅਥਰੂ ਗੈਸ ਗੋਲੇ ਤੱਕ ਚਲਾਏ ਗਏ ਹਨਾ, ਬਹੁਤ ਚੀਚਾ ਫਾਇਰਿੰਗ ਵੀ ਹੋਈ ਇੱਥੇ, ਸਾਰਾ ਕੁਝ ਹੋਇਆ। ਤੇ ਆਪਣੇ ਉੱਥੇ ਚੰਡੀਗੜ੍ਹ ਆਪਾਂ ਪਹੁੰਚ ਗਏ ਸੀਗੇ ਤੇ ਉੱਥੇ ਵੀ ਪ੍ਰਸ਼ਾਸਨ ਨੇ ਜਿਹੜੇ ਬਹੁਤ ਜਾਣੀ ਕਿ ਆਪਾਂ ਨੂੰ ਵੀ ਗੱਡੀਆਂ 'ਚ ਸੱਟ ਲਿਆ ਸੀ, ਬੱਸਾਂ 'ਚ, ਤੇ ਮਸ਼ੀਨਰੀ ਆ ਜਿਹੜੀ ਉਹ ਥਾਣਿਆਂ ਦੇ ਵਿੱਚ ਲੈ ਗਏ ਆ। ਤੇ ਉਸ ਤੋਂ ਬਾਅਦ ਆਪਣਾ ਜਿਹੜਾ ਇੱਕ ਫੋਰਡ ਸੀਗਾ, ਉਹ ਫੋਰਡ ਪ੍ਰਸ਼ਾਸਨ ਤੋਂ ਨਹੀਂ ਮੰਨਿਆ, ਜਾਣੀ ਕਿ ਨਾ ਤਾਂ ਸਟਾਰਟ ਹੋਇਆ ਤੇ ਨਾ ਹੀ ਉਹਨਾਂ ਤੋਂ ਕਿਸੇ ਹੋਰ ਤਰੀਕੇ ਨਾਲ ਉਹ ਜਿਹੜਾ ਲੋਟ ਆਇਆ। ਪਤਾ ਨਹੀਂ ਉਹ ਪਰਮਾਤਮਾ ਦੀ ਕੋਈ ਰਜ਼ਾ ਸੀਗੀ। ਤੇ ਬਾਕੀ ਦੀ ਜਿਹੜੀ ਮਸ਼ੀਨਰੀ ਆ ਉਹ ਸਾਰੀ ਉਹਨਾਂ ਨੇ ਥਾਣੇ ਦੇ ਵਿੱਚ ਜ਼ਬਤ, ਆਪਣੇ ਹੋਰ ਸਿੰਘਾਂ ਦੇ ਹਥਿਆਰ ਵੀ ਕਈਆਂ ਦੇ ਉੱਥੇ ਫਿਰ ਜ਼ਬਤਾ, ਤੇ ਬਾਕੀ ਜਿਹੜੀ ਕੁਛ ਮਸ਼ੀਨਰੀ ਆ, ਗੱਡੀ ਦੇ ਟਰੈਕਟਰ ਵਗੈਰਾ, ਤੇ ਜਿਹੜਾ ਆਪਣਾ ਉਹ ਟਰੈਕਟਰ ਸੀਗਾ ਉਹ ਫਿਰ ਅਸੀਂ ਉਦੋਂ ਹੀ ਮੋਰਚੇ ਲੈ ਆਂਦਾ ਸੀ, ਕਿਉਂਕਿ ਪੁਲਿਸ ਤੋਂ ਜਿਹੜਾ ਉਹ ਲਿਜਾਇਆ ਨਹੀਂ ਗਿਆ, ਪ੍ਰਮਾਤਮਾ ਦੀ ਕੋਈ ਰਜ਼ਾ ਸੀ। ਤੇ ਬਾਕੀ ਦੀ ਹੁਣ ਇਹ ਮੰਗ ਆ ਕਿ ਵੱਧ ਤੋਂ ਵੱਧ ਭਾਈ ਜਿਹੜੇ ਵੀ ਆਪਣੇ ਆਗੂ ਆ ਮੋਰਚੇ ਦੇ, ਉਹਨਾਂ ਨੂੰ ਇੱਥੇ ਮੌਜੂਦ ਰਹਿਣਾ ਚਾਹੀਦਾ ਤੇ ਉਹ ਪਹੁੰਚੋ ਇੱਥੇ ਮੋਰਚੇ ਦੇ ਵਿੱਚ ਵੀ, ਹਾਲਾਤ ਵੇਖੋ। ਤੇ ਵੀ ਭਾਈ ਜਿਹੜਾ ਰੋਡ ਆ ਇੱਧਰਲੇ ਪਾਸਿਓਂ ਫਿਰ ਬੰਦ ਕਰਿਆ, ਕਿਉਂਕਿ ਪ੍ਰਸ਼ਾਸਨ ਜਿਹੜੀ ਪਹਿਲਾਂ ਸਾਡੀ ਮਸ਼ੀਨਰੀ ਦਵੇ, ਜਿਹੜੀ ਮਸ਼ੀਨਰੀ ਆ। ਤੇ ਬਾਕੀ ਸੱਟਾਂ ਆਪਣੇ ਸਿੰਘਾਂ ਦੇ ਵੀ ਜਿਹੜੀਆਂ ਬਹੁਤ ਲੱਗੀਆਂ ਹੋਈਆਂ ਵਾ, ਤੇ ਬਾਪੂ ਸੰਤੋਖ ਦੇ ਵੀ ਪੈਰ ਤੇ ਜਿਹੜੀ ਸੱਟ ਲੱਗੀ ਹੋਈ ਆ ਮੋਰਚੇ ਦੇ ਤਾਂ ਦੇਖੋ ਹਨਾ, ਅੱਸੀ ਸਾਲ ਦਾ ਬਜ਼ੁਰਗ ਆ। ਇੱਥੇ ਜਾਪ ਚੱਲ ਰਿਹਾ ਤੇ ਵੱਧ ਤੋਂ ਵੱਧ ਭਾਈ ਸੰਗਤਾਂ ਜਿਹੜੀਆਂ ਮੋਰਚੇ ਦੇ ਵਿੱਚ ਪਹੁੰਚੋ, ਕਿਉਂਕਿ ਲੜਾਈ ਹਲੇ ਜਿਹੜੀ ਆਪਣੀ ਖਤਮ ਨਹੀਂ ਹੋਈ, ਇਹ ਲੜਾਈ ਜਿਹੜੀ ਆਪਣੀ ਨਿਰੰਤਰ ਜਿਹੜੀ ਜਾਰੀ ਆ।